ਇਕੱਲੀ ਬੋਲੀ ਜਾਂਦੀ ਆ। ਮੈਂ ਤਾਂ ਤੈਨੂੰ ਐਗਜ਼ਾਮਪਲ ਦਿੱਤੀ ਹੈ ਲਿਖ ਕੇ ਦੀ।
ਹਾਂਜੀ, ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਇਹ ਦੱਸ ਰਿਹਾ ਤੈਨੂੰ ਵੀ ਉਹੀ ਗੱਲ ਇਹ ਕਹਿ ਰਿਹਾ ਵੀ ਭਗਵੰਤ ਘੋੜਾ ਵੀ ਲਈ ਮੈਂ ਤਾਂ ਟ੍ਰੇਨ ਦੀ ਕਰਾਈ ਆ, ਮੈਂ ਕਿਹਾ ਟ੍ਰੇਨ ਦੀ ਉਹ
ਅੱਜ ਸਵੇਰ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਫੀਰਾ ਸਿਲਕ, ਡਿਜੀਟਲ ਪ੍ਰਿੰਟ, ਬਹੁਤ ਹੀ ਸੋਹਣੀਆਂ ਸੋਹਣੀਆਂ ਆਈਟਮਾਂ ਤੇ ਆਜੋ ਚੱਲੀਏ ਸ਼ੋਰੂਮ।
ਇਹ ਤਾਂ ਹੈ, ਦੋ ਤਰੀਕ ਦੀ ਕਰਾਈ ਆ ਔਰ ਸ਼ਾਮ ਦੇ ਟਾਈਮ ਦੀ ਕਰਾਈ ਆ ਵੀ ਤੈਨੂੰ ਤੂੰ।
ਹਾਂਜੀ, ਜਿਵੇਂ ਕਿ ਤੁਹਾਨੂੰ ਵੀ ਸਾਹਿਲ ਵੀਰੇ ਨੇ ਦੱਸਿਆ ਸੀਗਾ ਕਿ ਆਪਣੇ ਅੱਜ ਆਪਾਂ ਤੁਸੀਂ ਤੁਹਾਨੂੰ ਉਹ ਜ਼ਫੀਰਾ ਸਿਲਕ ਦੇ ਦਿਖਾਵਾਂਗੇ ਸੂਟ। ਉਹ ਜ਼ਫੀਰਾ ਸਿਲਕ ਦੇ ਸੂਟ ਤੁਹਾਨੂੰ ਰੈਂਕ ਦੇ ਵਿੱਚ ਲੱਗੇ ਦਿਸਣਗੇ। ਕਲਰ ਡਿਜ਼ਾਈਨ ਤੁਹਾਨੂੰ ਇੱਕ ਤੋਂ ਇੱਕ ਕਲਰ ਡਿਜ਼ਾਈਨ ਮਿਲੂਗਾ। ਇਹ ਮੈਚਿੰਗ ਵਿੱਚ ਆ ਜਾਂਦੇ ਜੀ ਆਪਣੇ ਕੋਲੇ। ਤੇ ਇਹਦੇ ਕਲਰ ਦੇਖ ਸਕਦੇ ਤੁਸੀਂ, ਰੈੱਡ, ਗ੍ਰੀਨ, ਕੋਈ ਆਪਣੇ ਕੋਲੇ ਵੀਹ ਕਲਰ ਹੋਣਗੇ ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਜੀ ਲੱਗੇ ਹੋਏ। ਇਹ ਇੱਕ ਵਾਰੀ ਤੁਹਾਨੂੰ ਅਸੀਂ ਓਵਰਵਿਊ ਦਿਖਾਵਾਂਗੇ ਤੇ ਓਪਨ ਕਰਕੇ ਵੀ ਦਿਖਾਵਾਂਗੇ। ਇਹ ਤੁਹਾਨੂੰ ਸਾਰਾ ਓਵਰਵਿਊ ਦਿੱਤਾ ਹੋਇਆ ਜੀ ਜ਼ਫੀਰਾ ਸਿਲਕ ਦਾ, ਤੇ ਹੋਰ ਵੀ ਆਪਣੇ ਕੋਲ ਸਟੱਫ ਹੈਗੇ ਇਹਦੇ ਵਿੱਚ। ਉਸ
ਅੱਜ ਆਪਾਂ ਜਿੰਨੀ ਵੀ ਵੈਰਾਈਟੀ ਦਿਖਾਵਾਂਗੇ ਨੇ ਜੀ, ਬਿਨਾਂ ਕਢਾਈ ਤੋਂ, ਬਿਨਾਂ ਵਰਕ ਤੋਂ, ਠੀਕ ਹੈ। ਜਿਨ੍ਹਾਂ ਨੇ ਲੈਣੀ ਆ ਹਲਕੇ ਫੁਲਕੇ, ਠੀਕ ਹੈ, ਥੋੜਾ ਪਾਰਟੀ ਵੇਅਰ ਫੰਕਸ਼ਨ ਲਈ ਚਾਹੀਦਾ ਆ, ਹਰੇਕ ਤਰ੍ਹਾਂ ਦੀ ਡਿਜ਼ਾਈਨਿੰਗ ਦਿਖਾਵਾਂਗੇ ਬਿਨਾਂ ਵਰਕ ਤੋਂ, ਠੀਕ ਹੈ।
ਹਾਂਜੀ, ਕਈ ਕਸਟਮਰ ਨੂੰ ਐ ਹੁੰਦਾ ਵੀ ਸਾਡੀ ਸਿੰਪਲ ਲੁੱਕ ਹੋਵੇ, ਰੋਇਲ ਲੁੱਕ ਹੋਵੇ ਤੇ ਉਹ 'ਤੇ ਹੈਂਡ ਵਰਕ ਵਗੈਰਾ ਕੋਈ ਵੀ ਵਰਕ ਨਾ ਹੋਵੇ। ਇਹ ਸਾਰਾ ਸਟੱਫ ਆਪਣੇ ਕੋਲੇ ਆਪਣੇ ਕੋਲੇ ਸਾਰਾ ਵਿਦਆਊਟ ਵਰਕ ਹੈ ਜੀ।
ਹਾਂਜੀ, ਤਾਂ ਇਹਨਾਂ ਡਿਜ਼ਾਈਨ ਡਿਜ਼ਾਈਨਿੰਗ ਇਹਨਾਂ ਵਿੱਚ ਆਪਣੇ ਕੋਲ ਕਾਫੀ ਮਿਲ ਜਾਣਗੇ। ਜਿਵੇਂ ਕਿ ਸਭ ਤੋਂ ਪਹਿਲਾਂ ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ ਉਹ ਹੈ ਜੀ ਜ਼ਫੀਰਾ ਸਿਲਕ। ਸਾਹਮਣੇ ਜ਼ਫੀਰਾ ਸਿਲਕ ਦੇ ਤੁਸੀਂ ਕਲਰ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ।
ਲਵੈਂਡਰ ਕਲਰ ਆ ਗਿਆ ਜੀ, ਉਸ ਤੋਂ ਬਾਅਦ ਰੋਇਲ ਬਲੂ ਕਲਰ ਆ ਗਿਆ, ਮੈਚਿੰਗ ਇਹਦੇ ਨਾਲ ਉਹ ਦੇ ਸਕਦੇ ਹੋ, ਕਰੇਪ ਦੀ ਬੋਟਮ ਆ ਜੂਗੀ ਜੀ ਆਪਣੇ ਕੋਲੇ।
ਜਿਹੜਾ ਜ਼ਫੀਰਾ ਸਿਲਕ ਹੈ ਜੀ, ਇਹ ਮਾਰਕੀਟ ਵਿੱਚ ਇਹਨਾਂ ਦਾ ਦੀਦੀ ਰੇਟ ਜਿਹੜਾ ਹੈਗਾ ਆ ਨਾ, ਉਹ ਤਿੰਨ ਹਜ਼ਾਰ, ਪੈਂਤੀ ਸੌ, ਅਠੱਤੀ ਸੌ ਤੋਂ ਘੱਟ ਨਹੀਂ ਹੈ, ਠੀਕ ਹੈ।
ਉਸ ਤੋਂ ਹਾਂਜੀ, ਤੇ ਆਪਣੇ ਕੋਲੇ ਤਾਂ ਬਹੁਤ ਘੱਟ ਰੇਟ ਦੇ ਵਿੱਚ ਆਏ ਜੀ ਇਹ ਜ਼ਫੀਰਾ ਸਿਲਕ, ਜਿਹੜੀ ਕਿ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਜੀ ਅੱਜ ਕੱਲ੍ਹ।
ਆਪ ਹਾਂਜੀ, ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਜੀ ਤੇ ਸਾਢੇ ਸਤਾਰਾਂ ਸੌ ਆਪਣੇ ਕੋਲ ਰੇਟ ਹੈ ਇਹਦਾ, ਓਰੀਜਨਲ ਜ਼ਫੀਰਾ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ।
ਜ਼ਫੀਰਾ, ਹਾਂਜੀ ਹਾਂਜੀ
ਬਹੁਤ ਹੀ ਬ੍ਰਾਂਡਡ ਕੁਆਲਿਟੀ ਮਿਲੇਗੀ, ਮੈਚਿੰਗ ਸੂਟ ਹੈ ਜੀ। ਕਈ ਗਾਹਕ ਇਹਨੂੰ ਖੀਨ ਖਾਬ ਵੀ ਕਹਿ ਦਿੰਦੇ ਨੇ, ਠੀਕ ਹੈ।
ਹਾਂਜੀ ਹਾਂਜੀ।
ਬਹੁਤ ਹੀ ਸੋਹਣੇ ਤੇ ਬਹੁਤ ਹੀ ਰਾਇਲ ਲੁੱਕ ਆਏਗੀ ਤੁਹਾਨੂੰ ਕੋਈ ਬੁਟੀਕ ਵਾਲੇ।
ਤੇ ਸਾਡੇ ਕੋਲੇ ਕਲਰ ਡਿਜ਼ਾਈਨ ਦੀ ਤਾਂ ਕੋਈ ਕਮੀ ਨਹੀਂ ਹੈਗੀ, ਤੁਸੀਂ ਕੋਈ ਮਰਜ਼ੀ ਕਲਰ ਲੈ ਸਕਦੇ ਹੋ, ਡਿਜ਼ਾਈਨ ਲੈ ਸਕਦੇ ਹੋ। ਸਾਡੇ ਕੋਲ ਵੀਹ ਪਲੱਸ ਤੱਕ ਡਿਜ਼ਾਈਨ ਨੇ ਤੇ ਕਲਰ ਨੇ ਇਹਦੇ ਵਿੱਚ।
ਇਸ ਤੋਂ ਬਾਅਦ ਇਸ ਤੋਂ ਬਾਅਦ ਤੁਸੀਂ ਜਿਹੜੇ ਸਾਹਮਣੇ ਦੇਖ ਰਹੇ ਹੋ, ਇਹ ਚੈੱਕ ਮਸਲੀਨ ਹੈ ਜੀ, ਬਿਲਕੁਲ ਨਵਾਂ ਕੱਪੜਾ, ਫਰੈਸ਼ ਕੁਆਲਿਟੀ ਹੈ ਆਪਣੇ ਕੋਲ। ਚੈੱਕ ਮਸਲੀਨ ਦੇ ਉੱਤੇ ਡਿਜ਼ਾਈਨ ਹੈ ਜੀ ਇਹ।
ਹਾਂਜੀ ਹਾਂਜੀ, ਇਹ ਚੈੱਕ ਮਸ਼ਲੀਨ ਬਹੁਤ ਵਧੀਆ ਸਟੱਫ ਹੈ ਜੀ। ਇਹਦੇ ਤੁਸੀਂ ਲੁੱਕ ਦੇਖ ਸਕਦੇ ਹੋ, ਕਿੰਨਾ ਸੋਹਣੀ ਲੁੱਕ ਆ ਰਹੀ ਹੈ ਇਹਦੀ। ਐਸ ਕੇ ਬ੍ਰਾਂਡ ਹੈ ਇਹ, ਤੁਸੀਂ ਇਹਦਾ ਬ੍ਰਾਂਡ ਚੈੱਕ ਕਰ ਸਕਦੇ ਹੋ, ਤੁਹਾਨੂੰ ਬ੍ਰਾਂਡ ਦਿਖਾਇਆ, ਐਸ ਕੇ ਦਾ ਬ੍ਰਾਂਡ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਫੇਰ ਜ਼ਫੀਰਾ ਸਿਲਕ ਆ ਰਹੀ ਹੈ ਜੀ, ਜਿਹਦੇ ਤੁਹਾਨੂੰ ਸੂਟ ਦਿਖਾਏ ਗਏ ਹੈ ਇੱਕ ਇੱਕ ਕਰਕੇ, ਤੇ ਕਲਰ ਦੇਖ ਸਕਦੇ ਹੋ।
ਜ਼ਫੀਰਾ ਸਿਲਕ ਬਹੁਤ ਰਿਵਾਜ਼ਦਾਰ ਚੀਜ਼ ਹੈ ਜੀ, ਬਹੁਤ ਆਪਣੇ ਕੋਲ ਸੇਲ ਹੋਈ ਆ। ਇਹ ਤਾਂ ਆਪਾਂ ਨਾ ਸਪੈਸ਼ਲ ਇੱਕ ਵਲੌਗ ਵੀ ਬਣਾਇਆ ਹੈ ਜੀ ਜ਼ਫੀਰਾ ਸਿਲਕ ਦਾ ਸਪੈਸ਼ਲ, ਜਿਹਦੇ ਵਿੱਚ ਪ੍ਰਦੀਪ ਅੰਕਲ ਨੇ ਇੱਕ ਸੌ ਇੱਕ ਡਿਜ਼ਾਈਨ ਦੱਸੇ ਹੈ ਜੀ ਇਹਦੇ।
ਹਾਂਜੀ ਹਾਂਜੀ ਹਾਂਜੀ
ਸੋ ਬਹੁਤ ਹੀ ਰਾਇਲ ਲੁੱਕ ਆਉਂਦੀ ਹੈ ਜ਼ਫੀਰਾ ਸਿਲਕ ਦੀ, ਨਵਾਂ ਕੱਪੜਾ ਜਾਂ ਨਵੀਂ ਡਿਜ਼ਾਈਨਿੰਗ ਹੈ।
ਹਾਂਜੀ ਹਾਂਜੀ ਇਹਦੇ ਵਿੱਚ ਲੁੱਕ ਹੀ ਅਲੱਗ ਲੱਗਦੀ ਹੈ ਜੀ ਹਰ ਇੱਕ ਦੀ।
ਬਿਲਕੁਲ ਜੀ ਬਿਲਕੁਲ।
ਜਿਵੇਂ ਆ ਫਰੋਜੀ ਕਲਰ ਆ ਗਈ, ਇਹ ਫਰੋਜੀ ਕਲਰ ਬਹੁਤ ਸੋਹਣਾ ਲੱਗਦਾ ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਰਸਟ ਕਲਰ। ਇਹਦੀ ਲੁੱਕ ਦੇਖੋ ਤੁਸੀਂ, ਚੈੱਕ ਕਰ ਸਕਦੇ ਹੋ ਸੂਟ ਕਿੰਨਾ ਸੋਹਣਾ ਰੋਇਲ ਲੁੱਕ ਆਉਂਦੀ ਹੈ ਇਹਨਾਂ ਦੇ ਵਿੱਚ। ਨਾਲੇ ਵਰਕ ਨਹੀਂ ਹੈਗਾ, ਵਿਦਆਊਟ ਵਰਕ ਸਿੰਪਲ ਲੁੱਕ ਹੈ ਇਹਦੀ।
ਬਿਲਕੁਲ ਜੀ, ਕਲਰ ਕੰਟਰਾਸਟ ਬਹੁਤ ਸੋਹਣੇ ਮਿਲ ਜਾਣਗੇ। ਇਦਾਂ ਦੇ ਕਲਰ ਤੁਸੀਂ ਨਾ ਆਪਾਂ ਪਿਓਰ ਦੇ ਵਿੱਚ ਦੇਣੇ ਹੈਗੇ ਇਦਾਂ ਦੇ ਕਲਰ, ਠੀਕ ਹੈ।
ਹਾਂਜੀ ਹਾਂਜੀ
ਇਹਦੇ ਵਿੱਚ ਕਲਰ ਡਿਜ਼ਾਈਨਿੰਗ ਇਦਾਂ ਹੀ ਤੁਹਾਨੂੰ ਕਿਤੇ ਨਹੀਂ ਮਿਲੇਗੀ। ਬਹੁਤ ਹੀ ਮਸ਼ਹੂਰ ਆਰਟੀਕਲ ਹੈਗਾ ਆ ਇਹ, ਜਿਹੜੇ ਕਿ ਬਹੁਤ ਹੀ ਸੋਹਣੇ ਕਲਰ ਕੰਟਰਾਸਟ ਦੇ ਵਿੱਚ ਤੁਹਾਨੂੰ ਮਿਲ ਜਾਏਗਾ।
ਹਾਂਜੀ ਹਾਂਜੀ ਤੇ ਸਾਡੇ ਕਸਟਮਰ ਨੂੰ ਬੇਨਤੀ ਹੈ ਕਿ ਉਹ ਵੀਡੀਓ ਪੂਰੀ ਦੇਖਣੀ, ਕਿਉਂਕਿ ਤੁਹਾਡਾ ਕੋਈ ਵੀ ਸਟੱਫ ਮਿਸ ਨਾ ਹੋਵੇ।
ਸਾਹਮਣੇ ਜਿਵੇਂ ਬਿਲਕੁਲ ਜੀ ਬਿਲਕੁਲ, ਜਿਵੇਂ ਵੀਰੇ ਨੇ ਦਿਖਾਇਆ ਰਾਇਲ ਬਲੂ ਕਲਰ ਦੇ ਕੰਟਰਾਸਟ ਨਾਲ। ਇਸ ਤੋਂ ਬਾਅਦ ਉੱਪਰ ਦੇਖੋ ਜੀ ਗੁਲਾਨਾਰੀ ਕਲਰ ਕਿੰਨਾ ਸੋਹਣਾ ਲੱਗ ਰਿਹਾ ਆ।
ਹਾਂਜੀ ਹਾਂਜੀ
ਇੰਨੇ ਸੋਹਣੇ ਸੋਹਣੇ ਪੀਸ ਤੁਸੀਂ ਆ ਕੇ ਖੁਦ ਹੀ ਚੱਕ ਕੇ ਲੈ ਜਾਓਗੇ ਕਿ ਆਹ ਤਾਂ ਮੇਰਾ ਸਾਈਡ ਹੀ ਕਰ ਦਿਓ, ਹੈਨਾ।
ਹਾਂਜੀ ਹਾਂਜੀ ਤੇ ਜਿਹੜਾ ਵੀ ਕਸਟਮਰ ਸ਼ੋਪ ਤੇ ਨਹੀਂ ਆ ਸਕਦਾ, ਉਹ ਆਪਣਾ ਆਨਲਾਈਨ ਵੀ ਬੁੱਕ ਕਰਵਾ ਸਕਦਾ ਜੀ। ਕੋਈ ਵੀ ਸੂਟ ਲੈਣਾ ਤੁਸੀਂ ਸਾਡੇ ਇਹਦੇ ਸਕਰੀਨਸ਼ੋਟ ਲੈ ਕੇ ਤੇ ਸਾਨੂੰ ਸੈਂਡ ਕਰ ਸਕਦੇ ਹੋ। ਸਾਡੇ ਨੰਬਰ ਹੈਗੇ ਤੁਹਾਡੇ ਕੋਲੇ, ਉਹਨਾਂ ਤੇ ਤੁਸੀਂ ਸੈਂਡ ਕਰ ਸਕਦੇ ਹੋ, ਕੋਰੀਅਰ ਕਰਵਾ ਸਕਦੇ ਹੋ।
ਹਾਂਜੀ ਬਿਲਕੁਲ, ਇਹ ਤੁਸੀਂ ਕੁਰੀਅਰ ਵੀ ਕਰਵਾ ਸਕਦੇ ਹੋ। ਇਸ ਤੋਂ ਬਾਅਦ ਸਾਹਮਣੇ ਜਿਹੜੀ ਪੀਸ ਦੇਖ ਸਕਦੇ ਹੋ, ਡਿਜੀਟਲ ਚੀਜ਼ ਹੈ ਜੀ, ਕ੍ਰਸ਼ ਦੇ ਉੱਤੇ ਹੈ, ਕ੍ਰਸ਼ ਦੇ ਉੱਤੇ ਹੈ, ਸ਼ਿਮਰ ਦੇ ਉੱਤੇ ਹੈ। ਸਾਰੇ ਬ੍ਰਾਂਡਡ ਆਪਣੇ ਕੋਲ ਸਟਾਕ ਆ, ਜਿੰਨਾ ਵੀ ਸਟਾਕ ਆ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ, ਠੀਕ ਹੈ। ਬ੍ਰਾਂਡ ਨਾਲ ਗੱਲ ਕਰਾਂਗੇ, ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ ਐਸ ਕੇ ਬ੍ਰਾਂਡ ਹੈ। ਦੇਖੋ ਅਸੀਂ ਕੁਝ ਮਰਜ਼ੀ ਕਹੀ ਜਾਈਏ, ਕੱਪੜਾ ਬੋਲੂਗਾ, ਕੱਪੜਾ ਦੱਸੂਗਾ ਕਿ ਮੇਰਾ ਬ੍ਰਾਂਡ ਇਹ ਹੈ, ਹੈਨਾ।
ਹਾਂਜੀ ਹਾਂਜੀ ਆਹ ਤਾਂ ਤੁਹਾਨੂੰ ਸਟੱਫ ਹੀ ਦੇਖ ਕੇ ਦੱਸ ਦੋਗੇ ਜੀ, ਤੁਹਾਡਾ ਕੱਪੜਾ ਹੀ ਤੁਹਾਨੂੰ ਤੁਹਾਨੂੰ ਪੁੱਛਣਗੇ ਹੀ ਲੋਕ ਤੁਸੀਂ ਕਿੱਥੋਂ ਲੈ ਕੇ ਆਏ ਹੋ ਇਹ ਸੂਟ, ਤੇ ਬ੍ਰਾਂਡ ਬ੍ਰਾਂਡ ਹੀ ਦੱਸ ਦਿੰਦਾ ਜੀ ਇਹਦਾ।
ਐਨੇ ਬਿਲਕੁਲ ਬਿਲਕੁਲ ਜੀ ਬਿਲਕੁਲ, ਇੰਨੇ ਸੋਹਣੇ, ਇੰਨੀਆਂ ਸੋਹਣੀਆਂ ਪਾਰਟੀ ਵੇਅਰ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ। ਕਢਾਈ ਤੋਂ ਕੁਛ ਹਟ ਕੇ ਚੀਜ਼ ਹੈ ਜੀ। ਕਢਾਈ ਤਾਂ ਦੇਖੋ ਸਾਰੇ ਹੀ ਪਾਈ ਫਿਰਦੇ ਨੇ, ਹੈਨਾ, ਪਰ ਇਹ ਚੀਜ਼ਾਂ ਬਿਲਕੁਲ ਡਿਫਰੈਂਟ ਨੇ ਜੀ।
ਹਾਂਜੀ ਹਾਂਜੀ ਕਢਾਈ ਬੋਰ ਹੋ ਜਾਂਦਾ ਜੀ ਬੰਦਾ ਕਢਾਈ ਪਾ ਪਾ ਕੇ।
ਬਿਲਕੁਲ ਜੀ, ਕਢਾਈ ਵਾਲੇ ਆਪਾਂ ਕਿੰਨੇ ਕੁ ਆਰਟੀਕਲ ਲੈ ਲਾਂਗੇ ਜੀ।
ਹਾਂਜੀ ਹਾਂਜੀ
ਇਹ ਚੀਜ਼ਾਂ ਨਾ ਬਾਰਾਂ ਮਹੀਨੇ ਪੈਣਗੀਆਂ, ਗਰਮੀਆਂ ਸਰਦੀਆਂ ਤੁਸੀਂ ਪਾ ਸਕਦੇ ਹੋ ਜੀ। ਬਿਲਕੁਲ ਡਿਫਰੈਂਟ, ਬਿਲਕੁਲ ਹਟ ਕੇ ਚੀਜ਼ਾਂ ਨੇ ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਸਾਹਮਣੇ ਦਿਖਦੀਆਂ।
ਬਾਕੀ ਤੁਹਾਡਾ ਜਿਹੜਾ ਕੱਪੜਾ ਪਾਇਆ ਹੋਊਗਾ ਉਹੀ ਤੁਹਾਨੂੰ ਦੱਸ ਦੂਗਾ ਵੀ ਇਹ ਬ੍ਰਾਂਡ ਕਿਹੜਾ ਹੈਗਾ। ਹਰ ਇੱਕ ਤੁਹਾਨੂੰ ਪੁੱਛੂਗਾ ਵੀ ਇਹ ਸੂਟ ਤੁਸੀਂ ਕਿੱਥੋਂ ਲੈ ਕੇ ਆਏ ਹੋ। ਐਸ ਕੇ ਬ੍ਰਾਂਡ ਬਿਲਕੁਲ ਮੰਨੀ ਤੰਨੀ ਚੀਜ਼ ਹੈ ਜੀ।
ਬਿਲਕੁਲ, ਇਸ ਤੋਂ ਬਾਅਦ ਦੇਖੋ ਚੈੱਕ ਮਸਲੀਨ ਆ ਗਈ ਹੈ ਜੀ ਆਪਣੇ ਕੋਲ, ਜਿਹੜਾ ਕਿ ਆਲਰੇਡੀ ਇੱਕ ਨਵਾਂ ਕੱਪੜਾ ਹੈਗਾ। ਬਾਰਾਂ ਕੁ ਸੌ ਦੀ ਰੇਂਜ ਦੇ ਵਿੱਚ ਆਪਣੇ ਨੂੰ ਮਿਲ ਜਾਏਗਾ। ਕਲਰ ਡਿਜ਼ਾਈਨ ਇਹਦੇ ਵੀ ਬਹੁਤ ਸੋਹਣੇ ਨੇ।
ਕਲਰ ਡਿਜ਼ਾਈਨ ਆਪਣੇ ਕੋਲ ਇੰਨੇ ਸਾਰੇ ਆਣਗੇ ਜੀ, ਤੁਸੀਂ ਕੋਈ ਵੀ ਮਿਸ ਨਾ ਕਰਿਓ, ਵੀਡੀਓ ਪੂਰਾ ਧਿਆਨ ਨਾਲ ਦੇਖਣਾ ਜੀ। ਆਹ ਕਲਰ ਡਿਜ਼ਾਈਨ ਆ ਗਈ ਆਪਣੇ ਕੋਲ, ਇੱਕ ਤੋਂ ਇੱਕ ਕਲਰ ਹੈ ਜਿਹੜਾ ਕਿ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਤੇ ਤੁਸੀਂ ਕੱਪੜਾ ਦੇਖ ਸਕਦੇ ਹੋ।
ਦੇਖੋ ਸਾਰੇ ਪੀਸ ਓਪਨ ਨਹੀਂ ਕਰਕੇ ਦਿਖਾ ਸਕਦੇ ਜੀ। ਕਲਰ ਡਿਜ਼ਾਈਨਿੰਗ ਅਗਰ ਦੇਖਣੀ ਹੈ ਗੋਠੀ ਵਾਲਿਆਂ ਦੇ ਜ਼ਰੂਰ ਆਓ ਜੀ, ਕੱਲਾ ਕੱਲਾ ਪੀਸ ਤੁਹਾਨੂੰ ਮਿਲੇਗਾ। ਇਹ ਤਾਂ ਆਪਣਾ ਗਰਮੀਆਂ ਦਾ ਸਪੈਸ਼ਲ ਤੋਹਫਾ ਹੀ ਹੈ ਜਿਹੜਾ ਕਿ ਤੁਹਾਨੂੰ ਇੱਕ ਨਵੇਂ ਕਲਰ ਨਵੇਂ ਡਿਜ਼ਾਈਨ ਦੇ ਵਿੱਚ ਮਿਲ ਜਾਏਗਾ ਨਾਲ, ਹੈਨਾ।
ਹਾਂਜੀ, ਲੇਡੀਜ਼ ਨੂੰ ਇਹੀ ਹੁੰਦਾ ਹੈ ਕਿ ਸਾਡੇ ਕੋਲੇ ਹਰ ਵਾਰੀ ਕੋਈ ਨਵੀਂ ਚੀਜ਼ ਹੋਵੇ। ਜੇ ਤੁਸੀਂ ਨਵੀਂ ਚੀਜ਼ ਲੈਣੀ ਹੈ, ਨਵਾਂ ਬ੍ਰਾਂਡ ਲੈ ਲੈਣਾ, ਹਰ ਇੱਕ ਬ੍ਰਾਂਡ ਦੀ।
ਹਾਂਜੀ, ਆਪਣੇ ਕੋਲੇ ਨੈਕਸਟ ਡਿਜ਼ਾਈਨ ਆਇਆ ਜਿਹੜਾ ਇਹ ਖਾਦੀ ਸਿਲਕ ਦੇ ਵਿੱਚ ਆਇਆ ਜੀ। ਇਹ ਵੀ ਮੈਚਿੰਗ ਦੇ ਵਿੱਚ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹਦੀ ਲੁੱਕ ਦੇਖੋ ਜੀ, ਲੁੱਕ ਤੋਂ ਹੀ ਪਤਾ ਲੱਗ ਰਿਹਾ ਕਿ ਕੀ ਚੀਜ਼ ਹੈ ਜੀ। ਇਹ ਲੁੱਕ ਇੰਨੀ ਗ੍ਰੇਸਫੁਲ ਹੈ ਜੀ ਇਹਨਾਂ ਦੀ। ਤੁਸੀਂ ਕਲਰ ਡਿਜ਼ਾਈਨ ਚੈੱਕ ਕਰ ਸਕਦੇ ਹੋ, ਕਲਰ ਡਿਜ਼ਾਈਨ ਆਪਣੇ ਕੋਲ ਕਿੰਨੇ ਸਾਰੇ ਆ ਗਏ।
ਇਹ ਖਾਦੀ ਸਿਲਕ, ਇਹ ਜਿਹੜੇ ਖਾਦੀ ਸਿਲਕ ਹੈ ਨਾ, ਇਹ ਰਾਜਿਆਂ ਮਹਾਰਾਜਿਆਂ ਦੇ ਟਾਈਮ ਤੋਂ ਚੱਲੀ ਆ ਰਹੀ ਹੈ ਜੀ। ਨਵੀਂ ਡਿਜ਼ਾਈਨਿੰਗ, ਨਵੀਂ ਪ੍ਰਿੰਟਿੰਗ ਦੇ ਨਾਲ, ਨਵੇਂ ਰੰਗਾਂ ਦੇ ਨਾਲ ਤੁਹਾਨੂੰ ਮਿਲ ਜੇਗੀ।
ਹਾਂਜੀ ਹਾਂਜੀ
ਵਲੌਗ ਪੂਰਾ ਦੇਖਿਓ ਜੀ, ਵਲੌਗ 'ਚ ਐਨੇ ਡਿਜ਼ਾਈਨ ਨੇ ਤੁਸੀਂ ਹਿੱਲ ਜਾਓਗੇ ਜੀ, ਠੀਕ ਹੈ। ਔਰ ਆਪਾਂ ਜਿਹੜੀ ਚੀਜ਼ ਹੈ ਕਿ ਮੇਨ ਇਹਦੇ ਵਿੱਚੋਂ ਨਾ ਕਲੂ ਵੀ ਆਪਾਂ ਰੇਖਾ ਜੀ ਪੁੱਛਦੇ ਹੈਗੇ ਨੇ।
ਕਲੂ ਵੀ ਪੁੱਛਦੇ ਹਾਂ, ਤਾਂ ਇਸ ਲਈ ਅਸੀਂ ਬਾਰ-ਬਾਰ ਕਹਿ ਰਹੇ ਹਾਂ ਆਪਣੇ ਕਸਟਮਰ ਨੂੰ ਵੀਡੀਓ ਬਿਲਕੁਲ ਵੀ ਸਕਿਪ ਨਾ ਕਰਿਓ, ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖਣਾ ਹੈ। ਇੱਕ ਇੱਕ ਕਲਰ, ਇੱਕ ਇੱਕ ਡਿਜ਼ਾਈਨ ਪੂਰੇ ਧਿਆਨ ਨਾਲ ਦੇਖਣਾ ਹੈ ਤੁਸੀਂ। ਹੋ ਸਕਦਾ ਤੁਹਾਨੂੰ ਐਦਾਂ ਨਹੀਂ ਪਤਾ ਵੀ ਕਿਹੜਾ ਕਲਰ ਤੁਹਾਨੂੰ ਪਸੰਦ ਆ ਜੇ, ਤੇ ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਵੀਡੀਓ ਪੂਰੇ ਧਿਆਨ ਨਾਲ ਦੇਖੋ।
ਇਸ ਤੋਂ ਬਾਅਦ ਆਰੀ ਵਰਕ ਆ ਗਿਆ ਜੀ।
ਆਰੀ ਵਰਕ ਆ ਗਈ।
ਜੀ
ਆਰੀ ਵਰਕ ਦੇ ਵਿੱਚ ਤੁਸੀਂ ਸਿੱਪੀਆਂ ਦਾ ਵਰਕ ਵੀ ਆਪਣੇ ਕੋਲੇ ਆਰੀ ਵਰਕ ਦੇ ਸੂਟ ਆ ਗਏ, ਜਿੰਨਾ ਉੱਤੇ ਹਲਕਾ ਹਲਕਾ ਵਰਕ ਹੁੰਦਾ, ਵਿੱਚ ਸਿੱਪੀ ਵੀ ਮਿਕਸ ਹੁੰਦੀ ਹੈਗੀ ਆ।
ਹਾਂਜੀ, ਇਸ ਤੋਂ ਬਾਅਦ
ਤੇ ਇਹਦੇ ਵਿੱਚ ਕਲਰ ਦੇਖੋ ਜੀ ਤੁਸੀਂ, ਇਹਦਾ ਪ੍ਰਾਈਸ ਕੋਈ ਜ਼ਿਆਦਾ ਨਹੀਂ ਹੈਗਾ ਜੀ, ਬਿਲਕੁਲ ਨੋਰਮਲ ਪ੍ਰਾਈਸ ਚ ਵਿੱਚ ਮਿਲਣਗੇ ਜੀ ਤੁਹਾਨੂੰ, ਸਿਰਫ ਪੰਦਰਾਂ ਸੌ, ਸਾਢੇ ਪੰਦਰਾਂ ਸੌ ਇੰਨੇ ਕੁ ਪ੍ਰਾਈਸ ਵਾਲੇ ਹੀ ਨਹੀਂ। ਤੇ ਤੁਸੀਂ ਪਾ ਕੇ ਸੂਟ ਇੰਨੇ ਕੰਫਰਟੇਬਲ ਫੀਲ ਹੋਊਗੇ ਜੀ।
ਔਰ ਆਰੀ ਵਰਕ ਆਪਣੇ ਨੂੰ ਦੋ ਕੱਪੜਿਆਂ ਤੇ ਮਿਲੇਗਾ ਜੀ, ਬਰਬਰੀ ਤੇ ਮਿਲ ਜਾਏਗਾ ਤੇ ਦੂਸਰਾ ਮਿਲ ਜਾਏਗਾ ਜਾਰਜਟ ਤੇ, ਠੀਕ ਹੈ। ਬਾਰਾਂ ਸੌ, ਸਾਢੇ ਬਾਰਾਂ ਸੌ ਤੋਂ ਸਟਾਰਟ ਹੋ ਕੇ ਸਾਢੇ ਕੁ ਚੌਦਾਂ ਸੌ ਤੱਕ ਮਿਲ ਜਾਏਗਾ, ਕੋਈ ਜ਼ਿਆਦਾ ਇਹਦਾ ਜੀ।
ਹਾਂਜੀ ਹਾਂਜੀ ਕੋਈ ਜ਼ਿਆਦਾ ਰੇਂਜ ਦੇ ਵਿੱਚ ਨਹੀਂ ਆਉਂਦੇ ਜੀ ਆਪਣੇ ਕੋਲੇ, ਕਸਟਮਰ ਹਰ ਇੱਕ ਕੋਈ ਬਾਏ ਕਰ ਸਕਦਾ ਹੀ ਇਹਨਾਂ ਨੂੰ।
ਪੂਰਾ ਵਲੌਗ ਦੇਖਿਓ ਜੀ, ਲਾਸਟ ਦੇਖੋ, ਨਵੀਆਂ ਚੀਜ਼ਾਂ ਆਉਣਗੀਆਂ। ਤੁਸੀਂ ਕੁਝ ਨਹੀਂ ਕਰਨਾ, ਜਸਟ ਚੈਨਲ ਨੂੰ ਸਬਸਕ੍ਰਾਈਬ ਕਰੋ। ਵਲੌਗ ਤੇ ਸ਼ਾਰਟ ਆਪਣੇ ਡੇਲੀ ਅਪਲੋਡ ਹੁੰਦੇ ਨੇ ਜੀ।
ਇਸ ਤੋਂ ਬਾਅਦ ਆਪਣੇ ਕੋਲੇ ਔਰਗੈਂਜ਼ਾ ਸਿਲਕ ਆ ਗਈ। ਔਰਗੈਂਜ਼ਾ ਸਿਲਕ ਬਾਰੇ ਦੱਸਾਂਗੇ। ਆਪਣੇ ਕੋਲੇ ਕਲਰ ਡਿਜ਼ਾਈਨ ਕਿੰਨੇ ਸਾਰੇ ਨੇ, ਤੁਸੀਂ ਦੇਖ ਸਕਦੇ ਹੋ। ਆਪਣੇ ਕੋਲੇ ਮਹਿੰਦੀ colour, yellow colour, mustard colour, orange colour, ਤੇ ਜਿਹੜਾ ਵੀ ਕਲਰ ਆਪਾਂ ਪਾਉਣਾ ਚਾਹੁੰਦੇ ਹਾਂ, ਹਰ ਇੱਕ ਆਪਣੀ ਚੁਆਇਸ ਹੈ, ਉਹ ਆਪਾਂ ਪੂਰੀ ਕਰ ਸਕਦੇ ਹਾਂ।
ਬਿਲਕੁਲ ਜੀ,
ਔਰਗੈਂਜ਼ਾ ਸਿਲਕ ਦੇ ਵਿੱਚ ਤੁਸੀਂ ਕਲਰ ਡਿਜ਼ਾਈਨ ਦੇਖੋ ਹੀ ਕਿੰਨੇ ਆ ਰਹੇ ਨੇ ਆਪਣੇ ਕੋਲੇ।
ਬਿਲਕੁਲ ਜੀ, ਇਹ ਵੀ ਮੈਚਿੰਗ ਸੂਟ ਨੇ ਜੀ, ਸਾਢੇ ਕੁ ਸੱਤ ਸੌ ਦੀ ਰੇਂਜ ਵਿੱਚ ਤੁਹਾਨੂੰ ਤਮੰਨਾ ਬ੍ਰਾਂਡ ਦੇ ਵਿੱਚ ਮਿਲ ਜਾਣਗੇ। ਅਲੱਗ-ਅਲੱਗ ਕਲਰ ਡਿਜ਼ਾਈਨ ਤੁਹਾਡੇ ਸਾਹਮਣੇ ਓਪਨ ਹੋ ਰਹੇ ਨੇ, ਠੀਕ ਹੈ। ਕੋਈ ਵੱਖਰੀ ਚੀਜ਼ ਲੈਣੀ ਹੈ, ਜ਼ਰੂਰ ਸ਼ਾਪ ਤੇ ਵਿਜ਼ਿਟ ਕਰੋ ਜੀ। ਹਰੇਕ ਕਲਰ ਤੁਹਾਨੂੰ, ਹਰੇਕ ਡਿਜ਼ਾਈਨਿੰਗ ਤੁਹਾਨੂੰ ਮਿਲ ਜੇਗੀ ਤਮੰਨਾ ਬ੍ਰਾਂਡ ਦੇ ਉੱਪਰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਬ੍ਰਾਂਡ ਮਿੱਲਾਂ ਦਾ ਮਾਲ ਹੈ।
ਹਾਂਜੀ ਹਾਂਜੀ ਆਹ ਦੇਖੋ, ਇਹ ਤੁਹਾਨੂੰ ਬ੍ਰਾਂਡ ਦਿਖਾ ਰਹੇ, ਬਿਲਕੁਲ ਹਾਈਲਾਈਟ ਕਰਕੇ ਦਿਖਾਏ ਬ੍ਰਾਂਡ, ਤੇ ਇੱਕ ਇੱਕ ਤੁਹਾਨੂੰ ਸੂਟ ਦਿਖਾ ਰਹੇ ਨੇ। ਮਹਿੰਦੀ ਕਲਰ ਹੈ, ਮਸਟਰਡ ਕਲਰ ਹੈ, ਰਾਣੀ ਪਿੰਕ, ਔਰੇਂਜ, ਜੋ ਵੀ ਤੁਹਾਨੂੰ ਕਲਰ ਚਾਹੀਦਾ ਹਰ ਇੱਕ ਤੁਸੀਂ ਬਾਏ ਕਰ ਸਕਦੇ ਹੋ।
ਹਾਂਜੀ, ਇਸ ਤੋਂ ਬਾਅਦ ਜਿਹੜੀ ਚੀਜ਼ ਤੁਸੀਂ ਚੀਜ਼ ਦੇਖ ਰਹੇ ਹੋ ਜੀ, ਉਹ ਹੈ ਆਪਣੀ ਐਸ ਕੇ ਬ੍ਰਾਂਡ ਦੀ ਲਾਈਨਿੰਗ ਤੇ। ਲਾਈਨਿੰਗ ਤੇ ਤੁਹਾਨੂੰ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਬਿਲਕੁਲ ਲੇਟੈਸਟ ਚੀਜ਼ ਹੈ, ਜਿਹਨੇ ਦੇਖੋ ਪਾਰਟੀ ਵੇਅਰ ਵੀ ਬਣਾਉਣਾ ਆ, ਹਨਾ, ਬਣਾਉਣਾ ਵੀ ਬਿਨਾਂ ਵਰਕ ਤੋਂ ਹੈ। ਬਿਲਕੁਲ ਨਵੀਆਂ ਚੀਜ਼ਾਂ ਨੇ, ਸੈਂਪਲ ਚੈੱਕ ਕਰ ਸਕਦੇ ਹੋ ਜੀ। ਸਾਢੇ ਕੁ ਤੇਰਾਂ ਸੌ ਦੀ ਰੇਂਜ ਦੇ ਵਿੱਚ ਹੈ, ਬਾਜ਼ਾਰ ਦਾ ਰੇਟ ਹੈ ਜੀ ਸਤਾਈ ਸੌ, ਅਠਾਈ ਸੌ, ਆਪਣਾ ਰੇਟ ਬਿਲਕੁਲ ਅੱਧਾ ਆ, ਠੀਕ ਹੈ। ਸਾਢੇ ਕੁ ਤੇਰਾਂ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜੇਗਾ। ਬ੍ਰਾਂਡ ਦਾ ਜਿੰਨਾ ਵੀ ਸਟਾਕ ਹੈ ਨਾ ਜੀ, ਸਭ ਦੀ ਅਲੱਗ ਗੱਲ ਹੈ, ਅਲੱਗ ਗੱਲ ਹੈ, ਤੇ ਬ੍ਰਾਂਡ ਦੇ ਜਿਹੜੇ ਸਟਾਕ ਹੁੰਦੇ ਨੇ ਸਭ ਦਾ ਮਤਲਬ ਗੱਲਬਾਤ ਹੀ ਹੋਰ ਹੁੰਦੀ ਹੈ, ਡਿਫਰੈਂਟ ਚੀਜ਼ਾਂ ਨੇ ਬਿਲਕੁਲ ਜੀ।
ਹਾਂਜੀ ਹਾਂਜੀ ਜਿਵੇਂ ਕਿ ਜੋਤ ਜੀ ਨੇ ਕਿਹਾ ਕਿ ਡਿਫਰੈਂਟ ਚੀਜ਼ਾਂ ਨੇ, ਓਬਵੀਅਸਲੀ ਆਪਣੇ ਕੋਲੇ ਹਰੇਕ ਚੀਜ਼ ਤੁਹਾਨੂੰ ਡਿਫਰੈਂਟ ਹੀ ਮਿਲੂਗੀ ਤੇ ਉਹ ਚੀਜ਼ ਆਪਣੇ ਕੋਲੇ ਹੀ ਮਿਲੂਗੀ ਤੁਹਾਨੂੰ। ਤੁਸੀਂ ਪ੍ਰਾਈਸ ਚੈੱਕ ਕਰ ਸਕਦੇ ਹੋ, ਪ੍ਰਾਈਸ ਇਹਦਾ ਸਿਰਫ ਹੈਗਾ ਹੀ ਸਾਢੇ ਤੇਰਾਂ ਸੌ ਜੀ।
ਸਾਢੇ ਤੇਰਾਂ ਸੌ ਜੀ। ਤੇ ਇਹ ਨਾ ਚੀਜ਼ਾਂ ਐਦਾਂ ਦੀਆਂ ਚੀਜ਼ਾਂ ਨੇ, ਗ੍ਰੇਸਫੁਲ ਲੱਗਦੀਆਂ ਨੇ ਪਾਈਆਂ ਹੋਈਆਂ ਵੀ, ਸਾਰਿਆਂ ਦੀ ਆਪਦੀ ਆਪਦੀ ਗ੍ਰੇਸ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਇੱਕ ਇੱਕ ਕਲਰ ਖੋਲ ਕੇ ਵੀ ਦਿਖਾਇਆ, ਇਹਨਾਂ ਦੀ ਬੋਟਮ ਵੀ ਦਿਸ ਰਹੀ ਹੈ ਜੀ ਤੁਹਾਨੂੰ, ਤੇ ਇਹਨਾਂ ਦਾ ਜਿਹੜਾ ਪ੍ਰਿੰਟ ਹੈਗਾ ਉਹ ਪ੍ਰਿੰਟ ਬਿਲਕੁਲ ਰੋਇਲ ਲੁੱਕ ਦਾ ਹੀ, ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਮੈਚਿੰਗ ਹੈ ਜੀ ਇਹ। ਤੇ ਅੱਗੇ ਵੀ ਤੁਹਾਨੂੰ ਬਹੁਤ ਸਾਰੇ ਦਿਖਾਉਣਗੇ ਜੀ ਸੂਟ, ਤੁਸੀਂ ਚੈੱਕ ਕਰਦੇ ਜਾਓ ਜੀ, ਜਿਹੜਾ ਤੁਹਾਨੂੰ ਪਸੰਦ ਹੈਗਾ ਤੁਸੀਂ ਸਕਰੀਨਸ਼ੋਟ ਲਓ ਤੇ ਆਨਲਾਈਨ ਬੁੱਕ ਕਰਵਾ ਸਕਦੇ ਹੋ ਜੀ। ਤੇ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਬਿਲਕੁਲ ਜੀ ਬਿਲਕੁਲ। ਸੈਲਫ ਲਾਈਨਿੰਗ ਤੇ ਤੁਸੀਂ ਕਿੰਨੇ ਸੋਹਣੇ, ਕਿੰਨੀ ਰਾਇਲ ਲੁੱਕ ਵਾਲੇ ਡਿਜ਼ਾਈਨ ਦੇਖੇ ਹੈਗੇ ਆ ਜੀ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਚੀਜ਼ ਆ ਗਈ, ਬਲੌਕ ਪੇਂਟਿੰਗ ਤੇ ਆ ਗਈ ਜੀ। ਬਲੌਕ ਪੇਂਟਿੰਗ ਤੇ ਆ ਚਨੌਨ ਬੇਸ ਕਹਿ ਸਕਦੇ ਆ। ਬਾਰ-ਬਾਰ ਕਹਿ ਰਹੇ ਆ, ਜਿੰਨਾ ਵੀ ਕੱਪੜਾ ਅਸੀਂ ਦਿਖਾ ਰਹੇ ਆ ਨਾ, ਸਭ ਬ੍ਰਾਂਡਡ ਹੈ। ਕਲਰ ਡਿਜ਼ਾਈਨ ਵੇਖੋ ਜੀ, ਸਾਡੇ ਵਲੌਗ ਨਾਲ ਬਣੇ ਰਹੋ, ਠੀਕ ਹੈ, ਤਾਂ ਕਿ ਕੋਈ ਵੀ ਚੀਜ਼ ਤੁਹਾਡੀ ਨਵੀਂ ਜਿਹੜੀ ਚੀਜ਼ ਹੈ ਆਪੋ ਨਹੀਂ ਮਿਸ ਨਾ ਹੋ ਸਕੇ। ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਬਿਲਕੁਲ ਨਵੀਆਂ ਨੇ ਜੀ। ਜੋ ਟ੍ਰੈਂਡ ਚੱਲ ਰਿਹਾ ਨਾ ਮਾਰਕੀਟ ਵਿੱਚ, ਅਗਰ ਉਸ ਟ੍ਰੈਂਡ ਨਾਲ ਤੁਸੀਂ ਜੁੜਨਾ ਹੈ, ਉਸ ਟ੍ਰੈਂਡ ਦੇ ਹਿਸਾਬ ਨਾਲ ਚੱਲਣਾ ਹੈ, ਤਾਂ ਤੁਹਾਨੂੰ ਗੋਠੀ ਵਾਲਿਆਂ ਦੇ ਆਉਣਾ ਪਏਗਾ ਜੀ। ਰੋਜ਼ ਵਲੌਗ ਪਾਉਣੇ ਆ, ਜਸਟ ਕੁਛ ਨਹੀਂ ਕਰਨਾ, ਲਾਈਕ ਕਰਨਾ ਹੈ, ਸਬਸਕ੍ਰਾਈਬ ਕਰਨਾ ਆ। ਸਾਢੇ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਜਿਹੜਾ ਕਲਰ ਤੁਹਾਨੂੰ ਚਾਹੀਦਾ ਹੈ, ਬਲੌਕ ਪੇਂਟਿੰਗ ਚੋਂ ਆ ਕੇ ਲੈ ਜਾਣਾ ਹੈ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸੋਹਣੀ, ਠੀਕ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਰੇਟ ਦੇਖ ਸਕਦੇ ਹੋ ਜੀ ਸਾਢੇ ਪੰਦਰਾਂ ਸੌ, ਠੀਕ ਹੈ। ਬ੍ਰਾਂਡ ਦੇ ਨਾਲ ਗੱਲ ਕਰ ਰਹੇ ਹਾਂ ਜੀ, ਬ੍ਰਾਂਡ ਤੋਂ ਬਿਨਾਂ ਆਪਾਂ ਗੱਲ ਹੀ ਨਹੀਂ ਕਰ ਰਹੇ। ਸਾਰਾ ਹੀ ਵਲੌਗ ਨਾ ਬਿਨਾਂ ਕਢਾਈ ਤੋਂ ਮਿਲੂਗਾ, ਠੀਕ ਹੈ। ਜ਼ਫੀਰਾ ਤੋਂ ਲੈ ਕੇ ਜਿੰਨੇ ਵੀ ਤੁਸੀਂ ਆਪਣੇ ਵੈਰਾਈਟੀ ਦੇਖੀ ਹੈਗੀ ਆ।
ਬਲੋਕ ਪੇਂਟਿੰਗ ਤੱਕ ਦਿਖ ਰਹੀ ਸਾਰੇ ਆਪਣੇ ਜਿਹੜੇ ਕਲਰ ਡਿਜ਼ਾਈਨ, ਹਰ ਇੱਕ ਚੀਜ਼ ਤੁਹਾਨੂੰ ਨਵੀਂ ਮਿਲੂਗੀ ਆਪਣੀ ਸ਼ੋਪ ਤੇ, ਤੇ ਬ੍ਰਾਂਡ ਦੀ ਮਿਲੂਗੀ। ਹਰੇਕ ਬ੍ਰਾਂਡ ਆਪਣੇ ਕੋਲ ਸਿਲੈਕਟਡ ਬ੍ਰਾਂਡ ਹੁੰਦਾ ਜੀ।
ਬਿਲਕੁਲ ਜੀ, ਵੱਖਰੇ ਵੱਖਰੇ ਵੇਸ ਦਿਖਾ ਰਹੇ ਹਾਂ, ਬਿਨਾਂ ਕਢਾਈ ਤੋਂ ਜਿੰਨੀ ਵੀ ਚੀਜ਼ ਦਿਖਾ ਰਹੇ ਹਾਂ ਜੀ। ਹਰੇਕ ਚੀਜ਼ ਦਾ ਆਪਣਾ ਹੀ ਮਤਲਬ ਅਲੱਗ ਤੋਂ ਲੁੱਕ ਆਏਗੀ। ਅਗਰ ਤੁਸੀਂ ਉਹਨਾਂ ਕੱਪੜੇ ਨੂੰ ਪਹਿਨੋਗੇ ਹਨਾ, ਘਰ ਜਾ ਕੇ ਦੱਸੋਗੇ, ਤੁਹਾਨੂੰ ਪੁੱਛਣਗੇ ਵੀ ਕਿੱਥੋਂ ਲੈ ਕੇ ਆਏ ਹੋ। ਜਿਹੜੀ ਚੀਜ਼ ਨੈਕਸਟ ਦੇਖ ਰਹੇ ਹੋ, ਸ਼ਰਟ ਫਰੰਟ ਬੈਕ ਇਹਦੇ ਬਣ ਜਾਏਗਾ, ਨਾਲ ਪਲੇਨ ਬਾਟਮ ਹੈ ਜੀ। ਚਾਹੇ ਇਹਦਾ ਸ਼ਰਾਰਾ ਬਣਾਓ, ਗਰਾਰਾ ਬਣਾਓ, ਜਾਗੋ ਲਈ ਕੋਈ ਡਰੈਸ ਬਣਾਉਣੀ ਆ, ਕੋਈ ਸਕਰਟ ਤਿਆਰ ਕਰਨੀ ਆ।
ਹਾਂਜੀ ਹਾਂਜੀ, ਇਹਦੀ ਡਰੈਸ ਵੀ ਬਹੁਤ ਸੋਹਣੀ ਲੱਗਦੀ ਹੈ ਜੇ ਆਪਾਂ ਡਰੈਸ ਬਣਾਈ, ਜਿੱਦਾਂ ਫਰੋਕ ਹੋ ਗਈ, ਕੋਈ ਸ਼ਰਾਰਾ ਸੂਟ ਹੋ ਗਿਆ ਜਾਂ ਪੂਰਾ ਗਾਊਨ ਹੋ ਗਿਆ, ਉਹ ਵੀ ਆਪਾਂ ਚੀਜ਼ ਬਣਵਾ ਸਕਦੇ ਹਾਂ ਇਸ ਦੀ।
ਬਿਲਕੁਲ, ਇਹਦੇ ਨਾ ਦੋ ਰੇਟ ਮਿਲ ਜਾਣਗੇ ਜੀ ਆਪਣੇ ਨੂੰ, ਠੀਕ ਹੈ। ਇੱਕ ਇੱਕੀ ਸੌ ਦੀ ਰੇਂਜ ਤੇ, ਇੱਕ ਇਹ ਹੈਗੀ ਆਪਣੇ ਕੋਲ ਚੌਵੀ ਸੌ ਦੀ ਰੇਂਜ ਤੇ। ਡਿਜ਼ਾਈਨ ਚੈੱਕ ਕਰ ਲਓ ਜੀ, ਸਾਰੇ ਹੀ ਨਵੇਂ ਨੇ, ਕਲਰ ਲਾਈਟ ਡਾਰਕ ਸਾਰੇ ਹੀ ਮਿਲ ਜਾਣਗੇ। ਬਿਲਕੁਲ ਲੇਟੈਸਟ ਚੀਜ਼ ਹੈ ਜੀ।
ਲੇਟੈਸਟ ਚੀਜ਼ ਹੈ ਜੀ।
ਕਿਸੇ ਬੁਟੀਕ ਤੋਂ ਕਸਟਮਾਈਜ਼ ਕਰਾਉਣਾ ਗਾ, ਕੋਈ ਲੈਸਿਸ ਵਗੈਰਾ ਲਗਾ ਕੇ ਅਲੱਗ ਤੋਂ ਕੋਈ ਸਟੱਫ ਬਣਾਉਣਾ ਆ, ਠੀਕ ਹੈ। ਦੇਖੋ, ਦੇਖਣ ਦਾ ਤੁਹਾਨੂੰ ਫਾਇਦਾ ਹੋ ਰਿਹਾ ਨਾ, ਬਿਲਕੁਲ ਨਵੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨਾ। ਅਗਲਾ ਦੇਖੋ ਉਲਝਿਆ ਰਹਿੰਦਾ ਜੀ, ਰੇਖਾ ਜੀ, ਹਨਾ, ਘਰੇ ਤਿੰਨ ਫੰਕਸ਼ਨ ਨੇ, ਘਰ ਦਾ ਵਿਆਹ ਆ ਗਿਆ, ਕਿਹੜੀ ਨਵੀਂ ਚੀਜ਼ ਬਣਾਈਏ, ਅਲੱਗ-ਅਲੱਗ ਫੰਕਸ਼ਨ 'ਚ ਇਹੋ ਜਿਹਾ ਕੀ ਪਾਇਆ ਜਾਏ ਵੀ ਲੋਕ ਤੁਹਾਡੇ ਕੰਨੀ ਵੇਖਣ, ਹਨਾ।
ਹਾਂਜੀ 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 ਹਾਂਜੀ, ਆਪਣੇ ਕੋਲ ਹੈਂਡ ਵਰਕ ਤਾਂ ਮੋਸਟਲੀ ਹੁੰਦੀ ਹੀ, ਅਲਮਾਰੀ ਭਰੀ ਹੁੰਦੀ ਹੈਗੀ ਹੈ, ਤੇ ਇਹ ਚੀਜ਼ ਬਿਲਕੁਲ ਨਿਊ ਲੁੱਕ ਫਰੈਸ਼ ਲੁੱਕ ਆ ਜੂਗੀ ਕਸਟਮਰ ਦੀ, ਤੇ ਇਹਨੂੰ ਆਪਾਂ ਮਹਿੰਦੀ ਤੇ, ਫੰਕਸ਼ਨ ਤੇ, ਕਿਸੇ ਵੀ ਫੰਕਸ਼ਨ ਤੇ ਆਪਾਂ ਵੀਅਰ ਕਰ ਸਕਦੇ ਹਾਂ ਡਰੈਸ ਬਣਵਾ ਕੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਹਰੇਕ ਚੀਜ਼ ਹਰੇਕ ਵੈਰਾਈਟੀ ਦਿਖਾਵਾਂਗੇ, ਵਲੌਗ ਨਾਲ ਬਣੇ ਰਹੋ ਜੀ, ਠੀਕ ਹੈ। ਅੱਜ ਦਾ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨੀ ਨਵੀਆਂ ਚੀਜ਼ਾਂ ਸਾਡੇ ਨਾਲ ਤੁਸੀਂ ਜੁੜੇ, ਠੀਕ ਹੈ।
ਹਰੇਕ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ ਲੱਗਿਆ ਹਰੇਕ ਚੀਜ਼ ਬਾਰੇ ਦੱਸਣਾ ਆ। ਕੋਈ ਕਮੀ ਕਹੋਗੇ, ਕਮੀ ਪੇਸ਼ੀ ਹੈ, ਸੁਧਾਰ ਵੀ ਕਰਾਂਗੇ ਜੀ। ਸਹੀ ਕਵਾਂ ਕਹੋਗੇ ਵਲੋਗ ਨੂੰ ਸਹੀ ਕਰਾਂਗੇ, ਗਲਤ ਕਹੋਗੇ ਤਾਂ ਉੱਥੇ ਸੁਧਾਰ ਵੀ ਕਰਾਂਗੇ। ਧੰਨਵਾਦ ਜੀ।